ਕਹਾਣੀ ਸੁਹਾਗ ਦੀ ਕੀਮਤ। ਪਿੰਡ ਰਾਮਪੁਰ ਦੀ ਇੱਕ ਲੜਕੀ ਸੀ, ਮੀਨਾ। ਉਹ ਘਰ ਦੀ ਇਕੱਲੀ ਧੀ ਸੀ, ਪਰਿਵਾਰ ਦੀ ਲਾਡਲੀ, ਹੁਨਰਮੰਦ, ਸਿਆਣੀ ਅਤੇ ਬਹੁਤ ਸੁੰਦਰ। ਮੀਨਾ ਦੇ ਪਿਓ ਜੀ, ਸੰਤੋਖ ਸਿੰਘ, ਇੱਕ ਮਜ਼ਦੂਰ ਸੀ। ਉਹ ਸਾਰੀ ਉਮਰ ਹਲ ਚੁੱਕਦਾ ਰਿਹਾ, ਪਰ ਕਦੇ ਵੀ ਕਿਸੇ ਅਮੀਰ ਦੀ ਤਰ੍ਹਾਂ ਨਹੀਂ ਜਿਆ। ਜਦ ਮੀਨਾ ਦੀ ਉਮਰ ਵਿਆਹ ਦੀ ਹੋਈ, ਤਾਂ ਪਰਿਵਾਰ ਨੇ ਚੰਗਾ ਰਿਸ਼ਤਾ ਲੱਭਿਆ। ਲੜਕਾ ਰਵੀ ਸ਼ਹਿਰ ਵਿੱਚ ਨੌਕਰੀ ਕਰਦਾ ਸੀ, ਪਰ ਉਸ ਦੇ ਮਾਪਿਆਂ ਦੀ ਇੱਕ ਹੀ ਸ਼ਰਤ ਸੀ, ਦਾਜ ਚੰਗਾ ਹੋਣਾ ਚਾਹੀਦਾ ਹੈ। ਸੰਤੋਖ ਸਿੰਘ ਨੇ ਬਹੁਤ ਯਤਨ ਕੀਤੇ। ਝੂਠੇ ਕਰਜ਼ ਲਏ, ਗਹਿਣੇ ਰਖਵਾਏ, ਆਪਣੀ ਭੈਣ ਦੀ ਧੀ ਦਾ ਵਿਆਹ ਰੋਕ ਦਿੱਤਾ, ਕੇਵਲ ਆਪਣੀ ਧੀ ਦੇ ਸੁਹਾਗ ਲਈ। ਉਹਨਾਂ ਨੇ ਟੀਵੀ, ਫਰਿੱਜ, ਸਕੂਟਰ ਤੇ ਨਕਦ ਪੈਸੇ ਦਿੱਤੇ, ਪਰ ਫਿਰ ਵੀ ਰਵੀ ਦੇ ਮਾਪਿਆਂ ਨੂੰ ਘੱਟ ਲੱਗਾ। ਵਿਆਹ ਤੋਂ ਬਾਅਦ ਮੀਨਾ ਨੂੰ ਤਾਨਮਾਰ, ਤਾਣੇ ਤੇ ਤਿੱਖੀ ਭਾਸ਼ਾ ਮਿਲਣ ਲੱਗੀ, ਤੇਰੇ ਮਾਪਿਆਂ ਨੇ ਕੀ ਦਿੱਤਾ? ਮੀਨਾ ਨੂੰ ਕਈ ਵਾਰੀ ਭੁੱਖਾ ਰੱਖਿਆ ਜਾਂਦਾ, ਕਈ ਵਾਰੀ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ, ਕਈ ਵਾਰੀ ਜਿਸਮ ਤੇ ਹੱਥ ਚੁੱਕੇ ਜਾਂਦੇ। ਉਸ ਦੀ ਹੌਲੀ-ਹੌਲੀ ਆਵਾਜ਼ ਵੀ ਦਬਣ ਲੱਗੀ। ਮੇਰੀ ਸਿਹਤ ਡਿੱਗ ਰਹੀ ਏ, ਪਰ ਕਿਸੇ ਨੂੰ ਫਰਕ ਨਹੀਂ ਪੈਂਦਾ। ਮੈਂ ਕਿਸੇ ਦੀ ਨੂੰਹ ਨਹੀਂ, ਕਿਸੇ ਦੀ ਨੌਕਰਾਣੀ ਬਣ ਗਈ ਹਾਂ। ਮੀਨਾ ਨੇ ਚੁੱਪ ਸਹਿ ਲਿਆ। ਇੱਕ ਦਿਨ ਉਸ ਦੀ ਮਾਂ ਦੇ ਘਰ ਚਿੱਠੀ ਆਈ, ਮਾਂ, ਮੈਂ ਖੁਸ਼ ਨਹੀਂ ਹਾਂ। ਪਰ ਮੈਂ ਤੁਹਾਡਾ ਮੱਥਾ ਨਹੀਂ ਥਲਾਉਣਾ ਚਾਹੁੰਦੀ। ਮੇਰੇ ਵਿਆਹ ਲਈ ਤੁਸੀਂ ਜੋ ਕੀਤਾ, ਉਹ ਕਦੇ ਨਾ ਭੁੱਲਾਂਗੀ। ਪਰ ਮੇਰਾ ਸੁਹਾਗ ਦਾਜ ਤੋਂ ਸਸਤਾ ਨਿਕਲਿਆ। ਇਹ ਲਾਈਨਾਂ ਪੜ੍ਹ ਕੇ ਮਾਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਇੱਕ ਦਿਨ ਮੀਨਾ ਨੇ ਹੌਸਲਾ ਕੀਤਾ। ਉਸਨੇ ਰਵੀ ਨੂੰ ਆਖਿਆ, ਜੇ ਪਿਆਰ ਸੱਚਾ ਹੋਵੇ ਤਾਂ ਦਾਜ ਦੀ ਲੋੜ ਨਹੀਂ ਹੋਣੀ ਚਾਹੀਦੀ। ਉਸ ਰਾਤ ਬਾਅਦ ਰਵੀ ਨੂੰ ਵੀ ਅਫਸੋਸ ਹੋਇਆ। ਉਸਨੇ ਆਪਣੀ ਮਾਂ-ਪਿਓ ਨਾਲ ਗੱਲ ਕੀਤੀ ਅਤੇ ਮੀਨਾ ਨੂੰ ਮੁੜ ਸਤਿਕਾਰ ਦਿੱਤਾ। ਉਹ ਦੂਜਿਆਂ ਦੇ ਵਿਆਹਾਂ 'ਚ ਖੁੱਲ੍ਹ ਕੇ ਆਖਣ ਲੱਗੇ, ਦਾਜ ਨਹੀਂ, ਪਿਆਰ ਲਓ। ਇਹ ਕੁੜੀ ਖਰੀਦਣ ਵਾਲੀ ਚੀਜ਼ ਨਹੀਂ। ਮੈਸੇਜ: ਦਾਜ ਸਿਰਫ ਇੱਕ ਸਮਾਜਿਕ ਰਿਵਾਜ ਨਹੀਂ, ਇੱਕ ਅਣਦੇਖੀ ਜ਼ੰਜੀਰ ਹੈ ਜੋ ਬੇਗੁਨਾਹ ਧੀਆਂ ਦੇ ਸੁਹਾਗ ਨੂੰ ਜ਼ਹਿਰੀਲਾ ਬਣਾ ਦਿੰਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦਾਜ ਤੋਂ ਵੱਡਾ ਪਿਆਰ, ਇੱਜ਼ਤ ਅਤੇ ਇਨਸਾਫ ਹੈ। ਦਾਜ ਤੋਂ ਇਨਕਾਰ ਕਰੋ ਤੇ ਧੀਆਂ ਦਾ ਸਤਿਕਾਰ ਕਰੋ, ਦਾਜ ਪ੍ਰਥਾ ਰੋਕੋ।